ਫਿਰ ਸਭ ਕਿਸੇ ਹੋਰ ਮੁਲਕ ਦੀ, ਕਿਸੇ ਹੋਰ ਪ੍ਰੋਵਿੰਸ ਦੀ ਅਖਬਾਰ ਦੇਖੀਏ ਤੇ ਉੱਥੇ ਲਿਖਿਆ ਹੋਵੇ ਵੀ ਲੁੱਟ ਕੇ ਲੈ ਗਏ, ਬੰਦੂਕ ਦੀ ਨੋਕ ਤੇ ਲੁੱਟ ਖੋਹ ਹੋ ਗਈ, ਮਾਰ ਧਾੜ ਹੋ ਗਈ, ਬਹੁਤੀ ਹੈਰਾਨੀ ਨਹੀਂ ਹੁੰਦੀ। ਪਰ ਕੈਨੇਡਾ ਵਰਗੇ ਮੁਲਕ ਜਿੱਥੇ ਲੋਕ ਕਹਿੰਦੇ ਸੀ ਕੁਝ ਸਾਲ ਪਹਿਲਾਂ ਅਸੀਂ ਕਦੇ ਜਿੰਦਰੇ ਵੀ ਨਹੀਂ ਸੀ ਲਾਏ, ਕੋਈ ਕਿਸੇ ਦੀ ਚੀਜ਼ ਨਹੀਂ ਸੀ ਚੁੱਕਦਾ, ਸੂਈ ਵੀ ਨਹੀਂ ਸੀ ਚੁੱਕਦਾ, ਤੇ ਉੱਥੇ ਕੋਈ ਟਰੱਕ ਖਿਸਕਾ ਕੇ ਲੈ ਜੇ ਤੇ ਖਬਰ ਛਪ ਜੇ ਅਖਬਾਰ ਦੇ ਵਿੱਚ, ਤੇ ਬਹੁਤ ਹੈਰਤ ਹੁੰਦੀ ਹੈ ਇਸ ਚੀਜ਼ ਨੂੰ ਲੈ ਕੇ।
ਇਹ ਓਨਟੇਰੀਓ ਦੀ ਖਬਰ ਆ ਜੀ। ਦੇਖੋ, ਬੰਦੇ ਨੇ ਹਥਿਆਰ ਕੋਈ ਨਹੀਂ ਵਰਤਿਆ ਸਿਵਾਏ ਕੁਝ ਨਕਲੀ ਡਾਕੂਮੈਂਟਸ ਦੇ। ਤੇ ਉਹ ਇੱਕ ਡੀਲਰਸ਼ਿਪ ਤੇ ਇੱਕ ਵਿਅਕਤੀ ਜਾਂਦਾ ਤੇ ਉਹਨੇ ਕਹਿੰਦੇ ਆਮ ਜਿਹੇ ਕੱਪੜੇ ਪਾਏ ਹੋਏ ਸੀ, ਤੇ ਜਾ ਕੇ ਉਹ ਕਹਿੰਦਾ ਜੀ ਕਿ ਮੈਂ ਜਿਹੜਾ ਟਰੱਕ ਚਲਾਉਂਦਾ ਸੀ ਉਹ ਥੋੜੀ ਗੜਬੜ ਜੀ ਹੋ ਗਈ ਆ, ਤੇ ਮੈਨੂੰ ਪੇ ਆਊਟ ਦੇ ਪੈਸੇ ਮਿਲੇ ਆ ਇੰਸ਼ੋਰੈਂਸ ਤੋਂ, ਤੇ ਮੈਂ ਉਹਨਾਂ ਨਾਲ ਨਵਾਂ ਟਰੱਕ ਖਰੀਦਣਾ ਚਾਹੁੰਦਾ, ਤੇ ਤੁਸੀਂ ਮੈਨੂੰ ਟਰੱਕ ਦਿਖਾਓ। ਉਹ ਟਰੱਕ ਇੱਕ ਦਿਖਾਉਂਦੇ ਨੇ ਉਹਨੂੰ GMC ਦਾ 2020 ਦਾ, ਜਿਹਦੀ ਕੀਮਤ 60-70 ਹਜ਼ਾਰ ਜਿਹੜੀ ਦੱਸੀ ਜਾਂਦੀ ਹੈ। ਤੇ ਉਹ ਜਦੋਂ ਦੇਖਦਾ ਟਰੱਕ ਤੇ ਉਹ ਕਹਿੰਦਾ ਜੀ ਠੀਕ ਆ, ਮੈਂ ਚਲਾ ਕੇ ਵੀ ਦੇਖਣਾ। ਉਹ ਜਦੋਂ ਜਿਹੜਾ ਨਾਰਮਲ ਪ੍ਰੋਸੀਜਰ ਹੁੰਦਾ ਹੈ, ਉਹ ਕਹਿੰਦੇ ਜੀ ਕਿ ਤੁਸੀਂ ਹੁਣ ਇਸ ਤਰ੍ਹਾਂ ਕਰੋ ਕਿ ਆਪਣਾ ਲਾਇਸੈਂਸ, ਐਡਰੈਸ, ਹੋਰ ਫੋਨ ਨੰਬਰ ਵਗੈਰਾ ਸਾਰਾ ਕੁਝ ਲਿਖਾ ਦਿਓ ਸਾਨੂੰ, ਇਹ ਨੋਟ ਕਰ ਲਈਏ, ਤੇ ਤੁਸੀਂ ਆਪਣੀ ID ਵਗੈਰਾ ਸਾਡੇ ਕੋਲ ਜਮ੍ਹਾਂ ਕਰਾ ਦਿਓ ਤੇ ਤੁਸੀਂ ਟਰੱਕ ਦੇਖ ਲਓ ਚਲਾ ਕੇ। ਉਹ ਕਹਿੰਦੇ ਜੀ ਸਾਰਾ ਕੁਝ ਉਹਦਾ ਲੈ ਕੇ ਰੱਖ ਲਿਆ ਤੇ ਬਿਲਕੁਲ ਸ਼ੱਕ ਨਹੀਂ ਹੋਈ ਕਿਸੇ ਨੂੰ, ਤੇ ਨਾਰਮਲ ਪ੍ਰੋਸੀਜਰ ਹੈ ਉਹ। ਤੇ ਜਦੋਂ ਉਹ ਵਿਅਕਤੀ ਨੂੰ ਚਾਬੀ ਫੜਾਈ ਆ ਤੇ ਫਿਰ 1 ਘੰਟਾ 2 ਘੰਟੇ ਤੇ ਉਹ ਬੰਦਾ ਪਰਤੇ ਨਹੀਂ, ਤੇ ਰਿਪੋਰਟ ਤੇ ਉਹਨਾਂ ਨੇ ਦਰਜ ਕਰਾ ਦਿੱਤੀ ਹੈ। ਤੇ ਜਿਹੜੀ ਡੀਲਰਸ਼ਿਪ ਆ ਉਹਦਾ ਮਾਲਕ ਕਹਿੰਦਾ ਚਲੋ ਕੋਈ ਗੱਲ ਨਹੀਂ, ਇਹ ਸਾਡੇ ਕੋਲ ਇੰਸ਼ੋਰੈਂਸ ਵੀ ਹੈਗੀ ਆ, ਤੇ ਹੈ ਤੇ ਇੱਕ ਸਟੀਲ ਦਾ ਪੀਸ ਹੀ ਹੈ ਨਾ ਗੱਡੀ ਇੱਕ, ਮੈਂ ਇੰਨਾ ਸ਼ੁਕਰ ਕਰਦਾ ਮੇਰਾ EMPLOYEE ਨਹੀਂ ਸੀ ਨਾਲ ਕੋਈ ਬੈਠਾ, ਉਹਨੂੰ ਹੋ ਸਕਦਾ ਨੁਕਸਾਨ ਪਹੁੰਚਾ ਦਿੰਦਾ ਕੋਈ। ਉਹ ਬੰਦਾ ਕਹਿੰਦੇ ਇੰਨੇ ਕੌਨਫੀਡੈਂਸ ਨਾਲ ਆਇਆ, ਉਹ ਸਾਰੇ ਵੀਡੀਓ ਫੁਟੇਜ ਦੇ ਵਿੱਚ ਉਹਦੀ ਜਿਹੜੀ ਆ ਕੈਮਰੇ ਜਿੱਥੇ ਜਿੱਥੇ ਉਹਨਾਂ ਦੇ ਲੱਗੇ ਹੋਏ ਸਾਰਾ ਕੁਝ ਕਹਿੰਦੇ ਸਾਡੇ ਕੋਲ ਵੀਡੀਓ ਤੇ ਆ। ਫਿਰ ਵੀ ਉਹਦਾ ਇੰਨਾ ਜਿਗਰਾ ਕਿ ਦਿਨ ਦਿਹਾੜੇ ਚਿੱਟੇ ਦਿਨ 60-70 ਹਜ਼ਾਰ ਦੀ ਗੱਡੀ ਜਿਹੜੀ ਆ ਉਹ ਖਿਸਕਾ ਕੇ ਲੈ ਗਿਆ ਕੋਈ। ਸੋ ਇਹ ਇਦਾਂ ਦੇ ਕੰਮ ਹੋ ਰਹੇ ਨੇ। ਇਹਦਾ ਮਤਲਬ ਹੁਣ ਇਹ ਹੋਵੇਗਾ ਗਾਂਹ ਵਾਸਤੇ ਜਦੋਂ ਅਸੀਂ ਜਾਵਾਂਗੇ, ਕੋਈ ਸਿਆਣਾ ਬੰਦਾ, ਆਮ ਵਿਅਕਤੀ, ਕੋਈ ਜੈਂਟਲਮੈਨ ਜਾ ਕੇ ਕਹਿੰਦਾ ਕਿ ਮੈਨੂੰ ਜੀ ਗੱਡੀ ਦਿਖਾਓ, ਉਹ ਕਹਿਣਗੇ ਜੀ ਓਕੇ, ਤੂੰ ਹੁਣ ਲਾਇਸੈਂਸ ਤਾਂ ਸਾਨੂੰ ਦੇ ਦਿੱਤਾ ਤੇ ਸਾਨੂੰ ਇਸ ਤਰ੍ਹਾਂ ਤੇਰੀ ਫੋਟੋ ਵੀ ਚੰਗੀ ਤਰ੍ਹਾਂ ਚੈੱਕ ਕਰਨੀ ਹੈ, ਤੇਰਾ ਹੀ ਆ ਲਾਇਸੈਂਸ ਕਿ ਫੋਨ ਨੰਬਰ ਵੀ ਤੇਰਾ ਆਪਣਾ ਹੀ ਆ, ਹੋਰ ਦਿਖਾ ਕੁਛ। ਤੇ ਫਿਰ ਆਮ ਬੰਦਾ ਖਿਝੂਗਾ ਕਿ ਯਾਰ ਮੈਂ ਚੋਰ ਆ। ਪਰ ਇਸ ਬੰਦੇ ਨੇ ਕੀ ਕੀਤਾ, ਇਹਨੇ ਜਿਹੜਾ ਲਾਇਸੈਂਸ ਉਹ ਦਿੱਤਾ ਉਹ ਵੀ ਕਿਸੇ ਦਾ ਚੋਰੀ ਹੋਇਆ ਨਕਲੀ ਲਾਇਸੈਂਸ, ਫੋਨ ਨੰਬਰ ਕੋਈ ਗਲਤ ਫਲਤ, ਐਡਰੈਸ ਸਾਰੇ ਗਲਤ ਫਲਤ, ਕੁਝ ਵੀ ਉਸਦਾ ਅਸਲੀ ਨਹੀਂ ਸੀ, ਸਿਵਾਏ ਉਹਦੀ ਸ਼ਕਲ ਜਿਹੜੀ ਵੀਡੀਓ 'ਚ ਆ ਗਈ, ਸਾਰਾ ਕੁਝ ਨਕਲੀ ਸੀ। ਉਹਦਾ ਨਾਮ ਵੀ ਨਹੀਂ ਪਤਾ ਉਹਨਾਂ ਨੂੰ, ਤੇ ਉਹ ਸਾਰਾ ਕੁਝ ਖਿਸਕਾ ਕੇ ਲੈ ਗਿਆ। ਸੋ ਗਾਂਹ ਵਾਸਤੇ ਜੇ ਸਕਰੂਟਨੀ ਵਧੇਗੀ, ਸਾਡੇ ਤੋਂ ਪੁੱਛ ਪੜਤਾਲ ਵਧੇਗੀ, ਜਦੋਂ ਅਸੀਂ ਸਿਕਿਉਰਿਟੀ ਦੇ ਵਿੱਚੋਂ ਲੰਘਦੇ ਹਾਂ ਏਅਰਪੋਰਟ ਤੇ ਹੋਰਨਾਂ ਚੀਜ਼ਾਂ ਤੇ, ਤੇ ਸਾਨੂੰ ਥੋੜਾ ਜਿਹਾ ਜ਼ਿਆਦਾ ਜੇ ਕਰਦੇ ਅਸੀਂ ਖਿੱਝ ਜਾਂਦੇ ਹਾਂ, ਅੰਦਰੋਂ ਦੀ ਖਿੱਝ ਜਾਂਦੇ, ਕੀ ਹੈ ਯਾਰ ਅਸੀਂ ਕੋਈ ਚੋਰ ਆ, ਸਾਡੇ ਕੋਲ ਕੀ ਮੜਾ।
ਕਈ ਵਾਰੀ ਅਸੀਂ ਪਰਸਨਲ ਲੈ ਜਾਂਦੇ ਕਿ ਜ਼ਿਆਦਾ ਕਰ ਰਹੇ।
ਤੇ ਗੱਲ ਇਹ ਹੈ ਕਿ ਉਹਨਾਂ ਨੇ ਵੀ ਮੁਸਾਫਰ ਅੱਗੇ ਲੰਘਾਉਣੇ ਹੁੰਦੇ ਨੇ, ਪਰ ਹੋ ਸਕਦਾ ਕੋਈ ਜ਼ਿਆਦਾ ਵੀ ਕਰ ਦਿੰਦਾ ਹੋਵੇ, ਪਰ ਮੋਸਟਲੀ ਜਿਹੜਾ ਨਾ ਦੇਖੋ ਉਹਨਾਂ ਦੀ ਡਿਊਟੀ ਹੈ, ਤੇ ਇਹੋ ਜਿਹੇ ਲੋਕਾਂ ਲਈ ਫਿਰ ਸਾਡੇ ਲਈ ਨਿਯਮ ਹੋਰ ਸਖਤ ਕਰਨੇ ਨੇ ਤੇ ਸਾਡੇ ਲਈ ਮੁਸ਼ਕਲਾਂ ਖੜੀਆਂ ਕਰਨੀਆਂ ਨੇ, ਤੇ ਆਬਸਟੇਕਲ ਫਿਰ ਸਾਡੇ ਰਸਤੇ ਵਿੱਚ ਆਉਣਗੇ। ਸੋ ਇਹੋ ਕੰਮ ਹੋਇਆ ਜੀ।